ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ Motivate Punjab ਦੇ ਨਾਲ। 2025 IPL ਦੇ ਲਈ ਕ੍ਰਿਕਟ ਖਿਡਾਰੀਆਂ ਦੀ ਚੋਣ ਹੋ ਰਹੀ ਹੈ ਤੇ ਉੱਥੇ ਹੀ ਪੰਜਾਬੀ ਖਿਡਾਰੀ ਅਰਸ਼ਦੀਪ ਸਿੰਘ ਦੀ ਵੀ ਚੋਣ ਹੋ ਚੁੱਕੀ ਹੈ ਵੱਡੀ ਕੀਮਤ ਦੇ ਨਾਲ। ਕਿਹੜੀ ਟੀਮ ਨੇ ਖਰੀਦਿਆ ਹੈ ਅਰਸ਼ਦੀਪ ਸਿੰਘ ਨੂੰ, ਕਿੰਨੇ ਪੈਸਿਆਂ ਦੇ ਵਿੱਚ ਬੋਲੀ ਲੱਗੀ ਹੈ ਅਰਸ਼ਦੀਪ ਸਿੰਘ ਦੀ, ਤੁਹਾਨੂੰ ਦੱਸਦੇ ਹਾਂ ਅੱਗੇ ਵੀਡੀਓ ਦੇ ਵਿੱਚ। ਤੁਸੀਂ ਕਰ ਲਓ ਚੈਨਲ ਨੂੰ ਸਬਸਕ੍ਰਾਈਬ ਸੋਸ਼ਲ ਮੀਡੀਆ ਤੇ ਪੰਜਾਬ ਦੀ ਹਰ ਇੱਕ ਵਾਇਰਲ ਖਬਰ ਨੂੰ ਦੇਖਣ ਦੇ ਲਈ। ਤਾਂ ਦੋਸਤੋ, ਤੁਹਾਨੂੰ ਦੱਸ ਦਈਏ ਕਿ ਅਰਸ਼ਦੀਪ ਸਿੰਘ ਪਹਿਲਾਂ ਪੰਜਾਬ ਕਿੰਗਸ, ਜਿਹੜੀ ਕਿ ਪੰਜਾਬ ਦੀ ਟੀਮ ਹੈ, ਉਸ ਦੇ ਵਿੱਚ ਖੇਡਦੇ ਸਨ, ਪਰ ਹੁਣ ਇਸ ਵਾਰ ਅਰਸ਼ਦੀਪ ਸਿੰਘ ਨੂੰ ਕਿਸੇ ਹੋਰ ਟੀਮ ਨੇ ਖਰੀਦ ਲਿਆ ਸੀ। ਪਰ ਪੰਜਾਬ ਦੀ ਟੀਮ ਦੇ ਵੱਲੋਂ RTM card ਦਾ ਯੂਜ਼ ਕਰਕੇ ਅਰਸ਼ਦੀਪ ਸਿੰਘ ਨੂੰ ਫਿਰ ਤੋਂ ਪੰਜਾਬ ਦੀ ਪੰਜਾਬ ਕਿੰਗਸ ਟੀਮ ਦੇ ਵਿੱਚ ਸ਼ਾਮਲ ਕਰ ਲਿਆ ਗਿਆ ਹੈ। ਜੇਕਰ ਆਪਾਂ ਗੱਲ ਕਰੀਏ RTM ਦੀ ਫੁੱਲ ਫਾਰਮ ਦੀ, ਤਾਂ ਇਸ ਦਾ ਮਤਲਬ ਹੁੰਦਾ ਹੈ ਰਾਈਟ ਟੂ ਮੈਚ। ਇਸ ਦੇ ਵਿੱਚ ਇਹ ਹੁੰਦਾ ਕਿ ਜਦੋਂ ਦੋ ਟੀਮਾਂ ਬੋਲੀ ਲਾਉਂਦੀਆਂ ਨੇ ਕਿਸੇ ਖਿਡਾਰੀ ਦੀ, ਤਾਂ ਜਦੋਂ ਬੋਲੀ ਕਿਸੇ ਇੱਕ ਨਿਸ਼ਚਿਤ ਰਕਮ ਤੇ ਰੁਕ ਜਾਂਦੀ ਹੈ, ਤਾਂ ਉੱਥੇ ਜਾ ਕੇ ਉਸ ਟੀਮ ਨੂੰ ਅਧਿਕਾਰ ਹੁੰਦਾ ਹੈ, ਜਿਹੜੀ ਟੀਮ ਦੇ ਵਿੱਚ ਪਹਿਲਾਂ ਖਿਡਾਰੀ ਖੇਡਿਆ ਹੁੰਦਾ ਹੈ, ਉਸ ਨੂੰ ਵਾਪਸ ਲੈਣ ਦਾ। ਤਾਂ ਇਹੀ ਕੀਤਾ ਹੈ ਪੰਜਾਬ ਕਿੰਗਸ ਟੀਮ ਨੇ। ਤੁਹਾਨੂੰ ਦੱਸ ਦਈਏ ਕਿ ਅਰਸ਼ਦੀਪ ਦੇ ਲਈ 18 ਕਰੋੜ ਤੇ ਜਾ ਕੇ ਬੋਲੀ ਰੁਕੀ ਸੀ ਤੇ ਜਿਸ ਤੋਂ ਬਾਅਦ 18 ਕਰੋੜ ਦੀ ਬੋਲੀ ਤੇ ਹੀ ਪੰਜਾਬ ਕਿੰਗਸ ਟੀਮ ਨੇ ਅਰਸ਼ਦੀਪ ਨੂੰ ਪੰਜਾਬ ਟੀਮ ਦੇ ਵਿੱਚ ਸ਼ਾਮਲ ਕਰ ਲਿਆ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਅਰਸ਼ਦੀਪ ਨੂੰ 18 ਕਰੋੜ ਰੁਪਏ ਦੇ ਵਿੱਚ ਖਰੀਦਿਆ ਗਿਆ ਹੈ ਪੰਜਾਬ ਟੀਮ ਦੇ ਵੱਲੋਂ। ਉੱਥੇ ਹੀ ਪੰਜਾਬੀ ਗੱਭਰੂ ਦੇ ਲਈ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਨਾ ਹੈ ਔਰ ਕਮੈਂਟ ਕਰਕੇ ਇਹ ਜ਼ਰੂਰ ਦੱਸਣਾ ਹੈ ਕਿ ਤੁਹਾਨੂੰ ਕ੍ਰਿਕਟ ਕਿੰਨੀ ਕੁ ਵਧੀਆ ਲੱਗਦੀ ਹੈ ਤੇ ਤੁਹਾਡਾ ਫੇਵਰੇਟ ਖਿਡਾਰੀ ਕੌਣ ਹੈ ਕ੍ਰਿਕਟ ਦੇ ਵਿੱਚ। ਮਿਲਾਂਗੇ ਨਵੀਂ ਅਪਡੇਟ ਦੇ ਨਾਲ, ਤੁਸੀਂ ਬਣੇ ਰਹੋ ਸਾਡੇ ਚੈਨਲ ਦੀਆਂ ਹੋਰ ਵੀਡੀਓਜ਼ ਦੇ ਨਾਲ। Thank you ਦੋਸਤੋ।